ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਖਾਸ ਤੌਰ ਤੇ ਅਸੀਂ ਜਲੰਧਰ ਦੇ ਵਿੱਚ ਸਰਕਟ ਹਾਊਸ ਦੇ ਵਿੱਚ ਮੌਜੂਦ ਹਾਂ। ਡੈਮੋਕਰੇਟਿਕ ਭਾਰਤੀਯ ਲੋਕ ਦਲ ਵੱਲੋਂ ਅੱਜ ਸਾਂਝੀ ਇੱਕ ਮੀਟਿੰਗ ਰੱਖੀ ਗਈ ਸੀ। ਸੋ ਉਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਸ਼ਿਰਕਤ ਕੀਤੀ। ਸੋ ਆਓ ਰਾਜ ਭਾਗ ਦੀ ਗੱਲਬਾਤ ਕਰਨ ਦੇ ਲਈ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ, ਸੋ ਆਪਣੇ ਨਾਲ ਸਾਰੀ ਟੀਮ ਮੌਜੂਦ ਆ, ਤੁਸੀਂ ਦੇਖ ਸਕਦੇ ਹੋ। ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਹੜਾ ਪ੍ਰਯਾਸ ਲੈ ਕੇ ਇਹ ਜਿਹੜੀ ਮੀਟਿੰਗ ਰੱਖੀ ਗਈ ਸੀ ਔਰ ਕੀ ਕਰਨਾ ਚਾਹੁੰਦੇ ਨੇ, ਉਹ ਕਿਹੜੀ ਰਣਨੀਤੀ ਆ ਡੈਮੋਕਰੇਟਿਕ ਭਾਰਤੀਯ ਲੋਕ ਦਲ ਦੀ। ਹਾਂਜੀ ਸਰ।
ਜੈ ਭੀਮ, ਜੈ ਭਾਰਤ। ਮੈਂ ਗੁਰਮੁਖ ਸਿੰਘ ਖੋਸਲਾ, ਰਾਸ਼ਟਰੀ ਪ੍ਰਧਾਨ, ਡੈਮੋਕਰੇਟਿਕ ਭਾਰਤੀਯ ਲੋਕ ਦਲ। ਅੱਜ ਅਸੀਂ ਸਰਕਟ ਹਾਊਸ ਜਲੰਧਰ ਵਿੱਚ ਆਓ ਕਰੀਏ ਰਾਜ ਭਾਗ ਦੀ ਗੱਲ ਨੂੰ ਲੈ ਕੇ ਭਗਵਾਨ ਵਾਲਮੀਕੀ ਸਾਹਿਬਾਨ ਦੀਆਂ, ਆਗੂ ਸਾਹਿਬਾਨਾਂ ਦੀਆਂ ਅਲੱਗ-ਅਲੱਗ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਬੁਲਾਇਆ ਅਤੇ ਇਸ ਮੀਟਿੰਗ ਦੇ ਵਿੱਚ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਆਗੂਆਂ ਨੇ ਸ਼ਿਰਕਤ ਕੀਤੀ। ਸੋ ਇਸ ਮੀਟਿੰਗ ਵਿੱਚ ਤੈਅ ਕੀਤਾ ਗਿਆ ਕਿ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ 2027 ਵਿੱਚ ਆ ਰਿਹਾ, ਉਹਦੇ ਲਈ ਅਸੀਂ ਜਿਹੜਾ ਸਾਰਾ ਹੀ ਸਮਾਜ ਦੀਆਂ ਜਥੇਬੰਦੀਆਂ, ਚਾਹੇ ਉਹ ਧਾਰਮਿਕ ਹੈ ਜਾਂ ਸਮਾਜਿਕ ਹੈ ਜਾਂ ਰਾਜਨੀਤਿਕ ਹੈ, ਇਕੱਠੇ ਹੋ ਕੇ ਇੱਕ ਗਠਬੰਧਨ ਬਣਾਵਾਂਗੇ ਅਤੇ 2027 ਦੇ ਵਿੱਚ ਆਪਣੇ ਪੂਰੇ ਪੰਜਾਬ ਦੇ ਵਿੱਚ ਕੈਂਡੀਡੇਟ ਉਤਾਰਾਂਗੇ ਜੀ।
ਜੀ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ, ਰਿਸਪੌਂਸ ਆ ਰਿਹਾ, ਕੀ ਕੰਮ ਸ਼ੁਰੂ ਹੋ ਗਿਆ ਕਿ ਪਾਰਟੀਆਂ ਦਾ ਅਲਾਇੰਸ ਹੋਊਗਾ ਜਾਂ ਜਿਹੜਾ ਸਮਾਜਿਕ ਜਥੇਬੰਦੀਆਂ ਉਹਨਾਂ ਦਾ ਗਠਬੰਧਨ ਕਰਨ ਦੇ ਲਈ?
ਅੱਜ ਇਹ ਸਾਡੀ ਪਹਿਲੀ ਮੀਟਿੰਗ ਹੈ, ਇੱਥੇ ਹੀ ਖਤਮ ਨਹੀਂ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਮੀਟਿੰਗਾਂ ਰੱਖੀਆਂ ਜਾਣਗੀਆਂ, ਸੈਮੀਨਾਰ ਵੀ ਕੀਤੇ ਜਾਣਗੇ। ਇਸ ਮੀਟਿੰਗ ਨੂੰ ਇੱਥੇ ਹੀ ਨਹੀਂ ਸਮਾਪਤ ਕਰਾਂਗੇ, ਇਹਨੂੰ ਲਗਾਤਾਰ 2027 ਤੱਕ ਇਸ ਮੀਟਿੰਗਾਂ ਨੂੰ ਚਲਾਵਾਂਗੇ ਔਰ ਵੱਡੇ ਪੱਧਰ ਦੇ ਉੱਤੇ ਗਠਬੰਧਨ ਕਰਾਂਗੇ ਔਰ ਪੰਜਾਬ ਤੋਂ ਇਲਾਵਾ ਪੂਰੇ ਦੇਸ਼ ਦਾ ਹੀ ਗਠਬੰਧਨ ਹੋਵੇਗਾ।
ਜੀ, ਕੀ ਮੁੱਖ ਉਦੇਸ਼ ਕੀ ਹੈ? ਰਾਜਨੀਤੀ, ਰਾਜਸੀ ਸੱਤਾ ਨੂੰ ਪ੍ਰਾਪਤ ਕਰਨਾ?
ਸਾਡਾ ਮੁੱਖ ਉਦੇਸ਼ ਇਹ ਹੈ ਕਿ ਰਾਜ ਭਾਗ ਦੇ ਵਿੱਚ ਆਪਣੀ ਹਿੱਸੇਦਾਰੀ ਪਾਉਣੀ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ, ਰਾਜਨੀਤੀ ਇੱਕ ਮਾਸਟਰ ਚਾਬੀ ਆ। ਇਸ ਮਾਸਟਰ ਚਾਬੀ ਨੂੰ ਸਮਾਜ ਦੇ ਕੋਲ ਅਜੇ ਤੱਕ ਨਹੀਂ ਪਹੁੰਚੀ, ਪਰ ਪ੍ਰਯਾਸ ਕਰਾਂਗੇ ਇਹ ਜਿਹੜੀ ਆ ਮਾਸਟਰ ਚਾਬੀ ਆ, ਇਹ ਸਮਾਜ ਦੇ ਕੋਲ ਆਵੇ।
ਹੁਣ ਕਿੰਨੀ ਕੁ ਜਥੇਬੰਦੀਆਂ ਨੇ ਜਿਹੜਾ ਡੈਮੋਕ੍ਰੈਟਿਕ ਲੋਕ ਦਲ ਦੇ ਨਾਲ ਸਮਰਥਨ ਕੀਤਾ?
ਲਗਭਗ 20 ਤੋਂ ਪਲੱਸ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਨੇ ਇਸ ਗੱਲ ਤੇ ਹਾਮੀ ਭਰੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਇੱਕ ਗਠਬੰਧਨ ਦੇ ਨਾਲ ਚੱਲ ਕੇ ਇੱਕ ਪਾਰਟੀ ਨਾਲ ਸਪੋਰਟ ਕਰਾਂਗੇ, ਸਾਰੇ ਰਲ ਮਿਲ ਕੇ ਇਸ ਆਉਣ ਵਾਲਾ ਇਲੈਕਸ਼ਨ ਨੂੰ ਜਿੱਤਾਂਗੇ।
ਸੋ ਸਾਥੀਓ, ਇਹ ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਲੋਕ ਦਲ ਦੇ ਜਿਹੜੇ ਆਗੂ ਸਾਹਿਬਾਨਾਂ ਨਾਲ ਆਪਾਂ ਗੱਲਬਾਤ ਕੀਤੀ ਔਰ ਇਹਨਾਂ ਵੱਲੋਂ ਇੱਕ ਹੋਰ ਪ੍ਰਯਾਸ ਕੀਤਾ ਜਾ ਰਿਹਾ ਕਿ 12 ਮਈ ਨੂੰ ਜਿਹੜਾ ਇੱਕ ਕਾਰਜਕ੍ਰਮ ਵੀ ਰੱਖਿਆ ਜਾ ਰਿਹਾ। ਇਸੇ ਸਾਰੇ ਮਸਲੇ ਨੂੰ ਲੈ ਕੇ, ਇਸੇ ਸਾਰੀਆਂ ਮੀਟਿੰਗਾਂ ਇਸੇ ਕਰਕੇ ਹੀ ਕੀਤੀਆਂ ਜਾਂਦੀਆਂ ਨੇ ਕਿ ਜਿਹੜਾ ਇਹਨਾਂ ਨੇ 12 ਮਈ ਨੂੰ ਇੱਕ ਬਹੁਤ ਵੱਡਾ ਤੇ ਵਿਸ਼ਾਲ ਪ੍ਰੋਗਰਾਮ ਕਰਨਾ, ਉਹਦੇ ਬਾਰੇ 'ਚ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ।
ਡੈਮੋਕਰੇਟਿਕ ਭਾਰਤੀਯ ਲੋਕ ਦਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 134ਵੀਂ ਜਨਮ ਦਿਹਾੜੇ ਨੂੰ ਸਮਰਪਿਤ ਅਧਿਕਾਰ ਰੈਲੀ ਰੱਖੀ ਗਈ ਆ, ਜਿਸ ਦੀ ਸਥਾਨ ਆ ਪੁੱਡਾ ਗਰਾਊਂਡ ਸਾਹਮਣੇ ਡੀਸੀ ਦਫ਼ਤਰ ਜਲੰਧਰ ਵਿੱਚ। ਔਰ ਇਸ ਰੈਲੀ ਵਿੱਚ ਪੂਰੇ ਪੰਜਾਬ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ ਕਿ ਆਪਣੇ ਇਸ ਰੈਲੀ ਵਿੱਚ ਸ਼ਾਮਲ ਹੋ ਕੇ ਆਪਣੇ ਹੱਕਾਂ ਤੇ ਅਧਿਕਾਰਾਂ ਲਈ ਆਪਣੀ ਆਵਾਜ਼ ਨੂੰ ਬੁਲੰਦ ਕਰੋ।
ਜੀ, ਸੋ ਸਾਥੀਓ, ਇਹਨਾਂ ਵੱਲੋਂ ਇੱਕ ਹੋਰ ਪ੍ਰਯਾਸ ਇਹ ਹੈ ਕਿ ਅਧਿਕਾਰ ਰੈਲੀ, ਮਤਲਬ ਆਪਣੇ ਹੱਕਾਂ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਹੋਣ ਦੇ ਲਈ ਵੀ ਜਿਹੜਾ ਇਹਨਾਂ ਵੱਲੋਂ ਪ੍ਰਯਾਸ ਕੀਤਾ ਜਾਂਦਾ। ਸੋ ਬੇਨਤੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਜ਼ਰੂਰ ਕਮੈਂਟ ਕਰਨਾ। ਧੰਨਵਾਦ।